ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਅਸੀਂ ਤੁਹਾਨੂੰ ਲੈ ਕੇ ਆਏ ਹਾਂ ਨੌਵੀਂ ਪਾਤਸ਼ਾਹੀ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਚਰਨ ਛੋਹ ਪ੍ਰਾਪਤ ਗੁਰਦੁਆਰਾ ਸਾਹਿਬ ਪਾਤਸ਼ਾਹੀ ਨੌਵੀਂ ਕੱਚਾ ਗੁਰੂਸਰ। ਪਿਛਲੀ ਵੀਡੀਓ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ ਸੀ gurdwara pakka gurusar ਦੀ, ਜਿੱਥੇ ਗੁਰੂ ਤੇਗ ਬਹਾਦਰ ਜੀ ਆਏ ਸਨ ਔਰ ਪਿੰਡ ਦੇ ਲੋਕਾਂ ਨੂੰ ਉਹਨਾਂ ਨੇ ਇੱਕ ਭਿਆਨਕ ਬਿਮਾਰੀ ਤੋਂ ਮੁਕਤ ਕਰਵਾਇਆ ਸੀਗਾ। ਉਸ ਵੇਲੇ ਇੱਕ ਗੰਦੇ ਛੱਪੜ ਦੇ ਵਿੱਚ ਗੁਰੂ ਪਾਤਸ਼ਾਹ ਜੀ ਨੇ ਵਸਤਰ ਸਮੇਤ ਇਸ਼ਨਾਨ ਕੀਤਾ ਸੀ, ਤਾਂ ਉਸ ਤੋਂ ਬਾਅਦ ਗੁਰੂ ਜੀ ਨੇ ਇਹ ਵਰਦਾਨ ਦਿੱਤਾ ਸੀਗਾ ਲੋਕਾਂ ਨੂੰ ਕਿ ਜਿਹੜਾ ਵੀ ਇੱਥੇ ਇਸ ਪਵਿੱਤਰ ਸਰੋਵਰ ਦੇ ਵਿੱਚ ਆ ਕੇ ਇਸ਼ਨਾਨ ਕਰੇਗਾ ਤਾਂ ਉਹ ਹਰ ਕੋਈ ਬਿਮਾਰੀ ਮੁਕਤ ਹੋ ਜਾਏਗਾ ਤੇ ਦੁੱਖ ਜਿਹੜੇ ਨੇ ਉਹਨਾਂ ਤੋਂ, ਤਕਲੀਫਾਂ ਨੇ ਜਿਹੜੀਆਂ ਉਹਨਾਂ ਤੋਂ ਦੂਰ ਹੋ ਜਾਣਗੀਆਂ। ਤਾਂ ਅੱਜ ਵੀ ਲੋਕ ਉੱਥੇ ਆਉਂਦੇ ਨੇ। ਤਾਂ ਸੰਗਤ ਜੀ, ਤੁਸੀਂ ਉਸ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ ਸੀਗਾ, ਤਾਂ ਸਾਡੀ ਟੀਮ ਨੇ ਇੱਕ ਨਿੱਕੀ ਜਿਹੀ ਕੋਸ਼ਿਸ਼ ਕੀਤੀ ਹੈ ਕਿ ਅਸੀਂ ਉਹ ਸਾਰੀਆਂ ਥਾਵਾਂ ਦਿਖਾਈਏ ਜਿੱਥੇ ਗੁਰੂ ਪਾਤਸ਼ਾਹ arisar sahib ਆਉਣ ਤੋਂ ਪਹਿਲਾਂ ਰੁਕੇ ਸਨ। ਤਾਂ ਅੜੀਸਰ ਆਉਣ ਤੋਂ ਪਹਿਲਾਂ ਜੇ ਗੱਲ ਕੀਤੀ ਜਾਵੇ ਤਾਂ ਸਭ ਤੋਂ ਪਹਿਲਾਂ ਤਾਂ ਪੱਕਾ ਗੁਰੂਸਰ ਰੁਕੇ, ਤਾਂ ਉਸ ਤੋਂ ਬਾਅਦ ਗੁਰੂ ਪਾਤਸ਼ਾਹ ਨੇ ਅੱਗੇ ਚਾਲੇ ਪਾਏ ਸਨ, ਉਹ ਸੀ ਜੀ ਕੱਚਾ ਗੁਰੂਸਰ। ਕੁਝ ਦਿਨ ਪੱਕਾ ਗੁਰੂਸਰ ਠਹਿਰਨ ਤੋਂ ਬਾਅਦ ਗੁਰੂ ਜੀ ਸਾਹਿਬ ਘੋੜੇ ਤੇ ਸਵਾਰ ਹੋ ਕੇ ਨਗਰ ਧੌਲੇ ਵੱਲ ਨੂੰ ਚੱਲ ਪਏ। ਤਾਂ ਇੱਕ ਮਾਈ ਨੇ ਜਲਦੀ ਜਲਦੀ ਆ ਕੇ ਗੁਰੂ ਜੀ ਨੂੰ ਦੁੱਧ ਛਕਣ ਦੀ ਬੇਨਤੀ ਕੀਤੀ। ਉਸਨੇ ਕਿਹਾ ਕਿ ਮਹਾਰਾਜ, ਗਲੀਆਂ ਭੀੜੀਆਂ ਹੋਣ ਕਰਕੇ ਦੇਰ ਹੋ ਗਈ ਹੈ। ਗੁਰੂ ਜੀ ਨੇ ਅਤੇ ਸਿੱਖ ਸੰਗਤਾਂ ਨੇ ਦੁੱਧ ਛਕਿਆ, ਖੁਸ਼ੀਆਂ ਬਖਸ਼ੀਆਂ ਤੇ ਸੰਗਤਾਂ ਤੋਂ ਵਿਦਾਇਗੀ ਦੇ ਲਈ ਇਸ ਜਗ੍ਹਾ ਮਾਈ ਨੇ ਗੁਰੂ ਜੀ ਨੂੰ ਕੱਚਾ ਦੁੱਧ ਛਕਾਇਆ ਸੀ। ਇਸ ਸਥਾਨ ਦਾ ਨਾਮ ਗੁਰਦੁਆਰਾ ਗੁਰੂਸਰ ਕੱਚਾ ਪ੍ਰਸਿੱਧ ਹੈ। ਸੰਗਤ ਜੀ, ਵੱਡੀ ਗਿਣਤੀ ਦੇ ਵਿੱਚ ਲੋਕ ਇੱਥੇ ਦਰਸ਼ਨ ਕਰਨ ਦੇ ਲਈ ਆਉਂਦੇ ਨੇ, ਤਾਂ ਅਸੀਂ ਵੀ ਆਪਣੇ ਮਾਧਿਅਮ ਦੇ ਰਾਹੀਂ ਕੋਸ਼ਿਸ਼ ਕਰਦੇ ਹਾਂ ਕਿ ਤੁਹਾਡੇ ਘਰੇ ਬੈਠੇ ਹੀ ਦਰਸ਼ਨ ਦਿਦਾਰੇ ਕਰਵਾਈਏ। ਤਾਂ ਤੁਸੀਂ ਵੇਖ ਸਕਦੇ ਹੋ, ਦਰਸ਼ਨ ਕਰ ਸਕਦੇ ਹੋ ਔਰ ਤਸਵੀਰਾਂ ਵੇਖੋ ਕਿ ਗੁਰੂ ਸਾਹਿਬਾਨ ਦੇ ਸ਼ਸਤਰ ਜਿਹੜੇ ਨੇ ਉਹ ਵੀ ਦਿਖਾਏ ਗਏ ਨੇਗੇ ਇੱਥੇ। ਇੱਥੇ ਬਹੁਤ ਹੀ ਪੁਰਾਣਾ ਜੰਡ ਸਾਹਿਬ ਹਜੇ ਵੀ ਮੌਜੂਦ ਹੈ, ਜੋ ਕਿ ਬਿਲਕੁਲ ਹਰੇ ਰੰਗ ਦਾ ਹੈ, ਕਿਉਂਕਿ ਗੁਰੂ ਪਾਤਸ਼ਾਹ ਜੀ ਨੇ ਇੱਥੇ ਕਿੱਲਾ ਗੱਡਿਆ ਸੀ, ਤਾਂ ਉਸ ਤੋਂ ਬਾਅਦ ਇਹ ਜੰਡ ਸਾਹਿਬ ਉਸੇ ਤਰ੍ਹਾਂ ਹਰਾ ਹੈ ਜੀ।
ਜਦੋਂ ਗੁਰੂ ਤੇਗ ਬਹਾਦਰ ਜੀ ਇਸ ਨਗਰ ਦੇ ਵਿੱਚ ਆਏ, 1665 ਈਸਵੀ ਨੂੰ ਗੁਰੂ ਜੀ ਆਏ ਸੀ। ਉਸ ਟਾਈਮ ਇਸ ਨਗਰ ਦੇ ਵਿੱਚ ਕੋਈ ਭਿਆਨਕ ਬਿਮਾਰੀ ਫੈਲੀ ਪਈ ਸੀ ਅਤੇ ਜਦੋਂ ਇਸ ਨਗਰ ਦੀ ਸੰਗਤ ਨੂੰ ਪਤਾ ਲੱਗਿਆ ਵੀ ਗੁਰੂ ਤੇਗ ਬਹਾਦਰ ਜੀ ਆਪਣੇ ਨਗਰ 'ਚ ਆਏ ਨੇ, ਅਤੇ ਸੰਗਤ ਇਕੱਠੀ ਹੋ ਕੇ ਗੁਰੂ ਜੀ ਦੇ ਪਾਸ ਆਈ। ਆ ਕੇ ਬੇਨਤੀ ਕਰੀ, ਕਹਿੰਦੇ, ਹੇ ਸੱਚੇ ਪਾਤਸ਼ਾਹ, ਤੁਸੀਂ ਤਾਂ ਆਪ ਹੀ ਜਾਣੀ ਜਾਣ ਹੋ, ਇਸ ਬਿਮਾਰੀ ਤੋਂ ਸਾਡਾ ਛੁਟਕਾਰਾ ਕਰਾਓ। ਉਹ ਉਸ ਜਗ੍ਹਾ ਦੇ ਉੱਤੇ ਜਿੱਥੇ ਗੁਰੂ ਜੀ ਨੇ ਫਿਰ ਉੱਥੇ ਇੱਕ ਛਾਪੜੀ ਸੀ ਭਾਈ, ਉਹਦਾ ਬੜਾ ਗੰਦਾ ਪਾਣੀ ਸੀ। ਗੁਰੂ ਜੀ ਕਹਿੰਦਾ, ਭਾਈ ਛਾਪੜੀ ਵਿੱਚ ਨਹਾ ਲਓ, ਤੁਹਾਡੇ ਦੁੱਖ ਦੂਰ ਹੋ ਜਾਣਗੇ।
ਤੇ ਜਿਹੜੇ ਨਾਲ ਰੋਗੀ ਸੀ ਤੇ ਸੰਗਤ ਨੇ ਬੜੀ ਭਿੰਨ ਕਰੀ ਨਹਾਉਣ ਤੋਂ, ਤੇ ਉਹਨਾਂ ਦੀ ਸ਼ੰਕਿਆ ਦੂਰ ਕਰਨ ਦੀ ਖਾਤਰ ਗੁਰੂ ਜੀ ਨੇ ਫਿਰ ਆਪ ਸਮੇਤ ਬਸਤਰ ਆਪ ਇਸ਼ਨਾਨ ਕਰਿਆ, ਫਿਰ ਰੋਗੀ ਨਵਾਏ, ਫਿਰ ਜੋ ਸੰਗਤ ਸੀ ਉਹ ਨਹਾਤੀ ਤੇ ਉਹ ਛਾਪੜੀ ਨੂੰ ਵਰ ਦਿੱਤਾ ਗੁਰੂ ਜੀ ਨੇ ਵੀ ਜਿਹੜਾ ਭਾਈ ਸ਼ਰਧਾ ਭਾਵਨਾ ਦੇ ਨਾਲ ਨਹਾ ਲੂ, ਉਹਦੇ ਦੁੱਖ ਸਾਰਿਆਂ ਦੇ ਦੂਰ ਹੋਣਗੇ। ਜਿਹੇ ਜਿਹੀ ਮਰਜ਼ੀ ਕੋਈ ਸ਼ਰਧਾ ਭਾਵਨਾ ਨਾਲ ਸੁੱਖ ਲੈ ਕੇ ਆਊ, ਉਹ ਵੀ ਇੱਥੇ ਪੂਰੀ ਹੋਇਆ ਕਰੂ। ਗੁਰਦੁਆਰਾ ਪੱਕਾ ਗੁਰੂ ਸਰ ਕਹਿ ਕੇ ਲੋਕ ਇਹਨੂੰ ਜਾਣਿਆ ਕਰਨਗੇ। ਉੱਥੋਂ ਗੁਰੂ ਜੀ ਨੇ ਚਾਲੇ ਪਾਏ ਤੇ ਇਸ ਨਗਰ ਦੀ ਇੱਕ ਜਿਉਣੀ ਨਾਂ ਦੀ ਮਾਤਾ ਸੀ, ਉਹਦੇ ਮਨ ਦੇ ਵਿੱਚ ਗੁਰੂ ਜੀ ਨੂੰ ਦੁੱਧ ਛਕਾਉਣ ਦੀ ਚਾਹਨਾ ਸੀ। ਗੁਰੂ ਜੀ ਭਾਈ ਇਸ ਜਗ੍ਹਾ 'ਤੇ ਆ ਗਏ ਜਿੱਥੇ ਆਪਾਂ ਬੈਠੇ ਹਾਂ। ਤੇ ਮਾਤਾ ਜੀ ਨੂੰ ਜਦੋਂ ਪਤਾ ਲੱਗਿਆ ਸਾਡੇ ਨਗਰ ਚੋਂ ਗੁਰੂ ਜੀ ਜਾ ਰਹੇ ਨੇ, ਉਹਨੇ ਉਵੇਂ ਜਿਵੇਂ ਕੱਚੇ ਦੁੱਧ ਦੀ ਤੌੜੀ ਚੱਕੀ ਤੇ ਸਿਰ 'ਤੇ ਧਰੀ ਤੇ ਗੁਰੂ ਜੀ ਦੇ ਮਗਰ ਆਈ। ਜਦੋਂ ਗੁਰੂ ਜੀ ਦੇ ਮਗਰ ਆਈ, ਜਿਹੜੀ ਨਾਲ ਸੰਗਤ ਸੀ ਉਹਨਾਂ ਨੇ ਕਿਹਾ, ਗੁਰੂ ਜੀ ਇੱਕ ਮਾਤਾ ਜੀ ਆਉਂਦੀ ਹੈ ਪਿੱਛੇ, ਵੀ ਸਿਰ 'ਤੇ ਤੌੜੀ ਆ, ਬੜੇ ਚੱਕਵੇਂ ਪੈਰੀਂ ਆ ਰਹੀ ਆ। ਗੁਰੂ ਜੀ ਕਹਿੰਦਾ, ਕੀਲਾ ਗੱਡੋ ਭਾਈ, ਮਾਤਾ ਜੀ ਨੂੰ ਆਪਾਂ ਮਿਣ ਕੇ ਚੱਲਾਂਗੇ। ਤੇ ਜਦੋਂ ਮਾਤਾ ਜੀ ਆਈ, ਕਹਿੰਦੀ, ਗੁਰੂ ਜੀ ਮੈਂ ਤਾਂ ਤੁਹਾਨੂੰ ਦੁੱਧ ਛਕਾਉਣਾ ਸੀ। ਗੁਰੂ ਜੀ ਕਹਿੰਦੇ, ਮਾਤਾ ਜੀ ਤੇਰਾ ਦੁੱਧ ਜ਼ਰੂਰ ਛਕ ਕੇ ਜਾਵਾਂਗੇ। ਮਾਤਾ ਨੇ ਬੇਨਤੀ ਕਰੀ, ਕਹਿੰਦੀ, ਗੁਰੂ ਜੀ ਦੁੱਧ ਕੱਚਾ ਹੀ ਆ, ਇਹ ਪੱਕਾ ਨਹੀਂ। ਉਹ ਕਹਿੰਦਾ, ਮਾਤਾ ਜੀ ਤੇਰਾ ਦੁੱਧ ਕੱਚਾ ਹੀ ਪ੍ਰਮਾਣ ਆ ਵੀ ਇੱਕ ਇੱਥੇ ਐਸਾ ਧਰਮ ਸਥਾਨ ਬਣੂ, ਗੁਰਦੁਆਰਾ ਕੱਚਾ ਗੁਰੂਸਰ ਕਹਿ ਕੇ ਜਾਣਿਆ ਕਰਨਗੇ ਲੋਕ। ਇੱਥੇ ਭਾਈ ਜੰਡ ਬੈਕ ਸਾਈਡ ਆਪਣੇ ਜਿਹੜਾ ਗੁਰੂ ਜੀ ਨੇ ਕੀਲਾ ਗੱਡਿਆ ਸੀ, ਉਹ ਰੁੱਖ ਹਰਾ ਹੋ ਗਿਆ। ਤੇ ਇਦੋਂ ਗਾਹਾਂ ਫਿਰ ਵਰ ਦੇ ਕੇ ਉਸ ਮਾਤਾ ਨੂੰ ਤੇ ਇਸ ਧਰਮ ਸਥਾਨ ਨੂੰ arisar sahib ਪਹੁੰਚੇ। arisar sahib ਜਦੋਂ ਗਏ, ਮੂਹਰੇ ਕੋਈ ਤਮਾਕੂ ਦਾ ਖੇਤ ਸੀ, ਘੋੜਾ ਨਹੀਂ ਗਿਆ ਤੇ ਘੋੜਾ ਅੜੀ ਪੈ ਗਿਆ। ਉੱਥੇ ਗੁਰੂ ਜੀ ਨੇ ਵਰ ਦਿੱਤਾ, ਭਾਈ ਇੱਥੇ ਅੜੇ ਕੰਮ ਨਿਕਲਿਆ ਕਰਨਗੇ। ਤੇ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।